ਲਓ ਵੀ, ਰੂਸੀ ਟੈਂਕ ਐਕਸ਼ਨ ਸਿੱਖ ਕੇ ਆਇਆ ਕਿਹੜਾ ਨਵਾਂ ਮਿੰਦ। ਰੌਲਾ ਪਾ ਪਾ ਹੱਕ। ਓਏ ਹੋਏ ਹੋਏ, ਇੱਥੇ ਰੱਖ ਇਹਦਾ ਆਹ ਝੋਟੇ ਵਾਂਗੂ ਕਰਦਾ ਹੈ। ਸਾਹਣ ਵਾਂਗ, ਜਿਵੇਂ ਸਾਹਣ ਭੁੱਸਰਿਆ ਹੁੰਦਾ ਹੈ। ਹਾਂ, ਆਏ ਹਾਏ, ਅੱਜ ਤਾਂ ਸਾਲਾ ਪੂਰਾ ਹੀ ਸਾਹਨ। ਇਹ ਸਾਹਨ ਨਾਲੋਂ ਘੱਟ ਆ ਯਾਰ ਕਿਤੇ ਇਹ, ਹੈ ਲੱਖੀ? ਸਾਹਨ ਨਾਲੋਂ ਘੱਟ ਆ ਕਿਤੇ। ਮਾੜਾ ਚੰਗੀ ਤਰ੍ਹਾਂ ਭੂਸਰ ਜਿਹੜਾ ਤੂੰ ਸਾਲਾ ਨਵਾਂ ਹੈ, ਤੂੰ ਹਾਲੇ ਬੱਚਾ ਹੈ, ਤੂੰ ਬੱਚਾ ਹਜੇ ਤੂੰ ਜਿਹੜਾ ਨਵੀਂ ਉਮਰ ਦਾ, ਚੰਗੀ ਤਰ੍ਹਾਂ ਮਾੜੇ ਕਰੰਟ ਕੱਢ ਪੂਰਾ। ਹਾਂ, ਜ਼ੋਰ ਨਾਲ। ਹਾਂ, ਕਿਉਂ? ਇੱਕ ਗੱਲ ਆ, ਬੰਦਾ ਫਿੱਟ ਹੋ ਗਿਆ ਅੱਗੇ ਨਾਲੋਂ। ਇਹਨੇ ਦੇਖੀ ਖੁੱਤੀ ਪਾਣੀ ਦੇ ਲਾ ਜਮੇ ਕਿੰਨਾ ਢਿੱਡ ਸੈੱਟ ਹੋ ਗਿਆ, ਨਹੀਂ ਕਿੰਨਾ ਭਾਰੀ ਸੀਗਾ। ਹੁਣ ਲੱਗਿਆ ਮਿਹਨਤ ਕਰਨ ਇਹ, ਹੁਣ ਪਾ ਦੂ ਖੁੱਤੀ। ਬਸ ਹੁਣ ਤੈਨੂੰ ਕਿਹਾ ਹੋਇਆ ਸੀ, ਤੈਨੂੰ ਆਸ਼ੀਰਵਾਦ ਦਿੱਤਾ ਹੋਇਆ ਸੀ ਵੀ ਮੱਲ ਬਣਨਾ ਤੈਂ, ਦੇਖ ਲਾ। ਸਾਰੀ ਗੱਲ ਮੰਨਿਆ ਕਰ ਪੂਰੀ, ਚੰਗਾ? ਹਾਂ, ਲਾ ਫਿਰ ਬੈਠਕਾਂ ਪੰਜ ਜ਼ੋਰ ਨਾਲ। ਸਿੱਧਾ ਖੜਾ ਹੋਣਾ ਪੂਰਾ ਸਿੱਧਾ। ਸ਼ਾਬਾਸ਼, ਸ਼ਾਬਾਸ਼। ਪੰਜ ਕਰਕੇ ਫੇਰ ਕਰ ਦੇ ਉਵੇਂ ਹੀ। ਹੈਂ, ਅੱਬਾ। ਫਿਰ ਜਿੱਡਾ ਸਰੀਰ ਤੋਂ ਵੱਡਾ ਤੂੰ ਓਡਾ ਹੀ ਉਹਨੂੰ 20 ਤੱਕ ਆਉਂਦੀ ਆ ਗਿਣਤੀ, ਤੈਨੂੰ 30 ਤੱਕ ਆਉਂਦੀ ਆ ਗਿਣਤੀ, ਫਿਰ ਤਾਂ ਕੋਈ ਬਾਹਲਾ। ਤੂੰ ਕਿੰਨਵੀਂ 'ਚ ਹੈਂ? ਓ, ਕਿੰਨਵੀਂ 'ਚ
ਮੈਂ ਛੇਵੀਂ 'ਚ।
ਤੂੰ ਛੇਵੀਂ 'ਚ ਆ, ਉਹ ਪੰਜਵੀਂ 'ਚ ਆ, ਤੂੰ ਛੇਵੀਂ 'ਚ ਆ, ਫੇਰ ਤਾਂ ਦੋਨੇ ਭਾਈ ਹੋ, ਕੋਈ ਬਾਹਲਾ ਫਰਕ ਨਹੀਂ ਹੈਗਾ। ਇਹ ਉਮਰ ਤਾਂ ਘੱਟ ਆ ਵੀਰੇ, ਗੱਲ ਸੁਣ, 20 ਯਾਰ 30 ਤੱਕ ਕੀ ਹੁੰਦੀ ਹੁੰਦੀ ਆ? ਪਹਿਲੀ ਜਮਾਤ ਦੇ ਜਵਾਕਾਂ ਨੂੰ 100 ਤੱਕ ਗਿਣਤੀ ਆਉਂਦੀ ਆ।
ਇਹਨੂੰ ਕਿੰਨੇ ਤੱਕ ਆਉਂਦੀ ਆ ਵੀਰੇ?
ਅੱਛਾ, ਐਂ ਦੱਸ, ਚੱਲ ਸੁਣਾ।
ਸੁਣਾ ਗਿਣਤੀ ਓਏ।
39 ਤੋਂ ਬਾਅਦ ਸੁਣਾ, 39 ਤੋਂ ਬਾਅਦ।
39 ਤੋਂ ਬਾਅਦ 30।
39 ਤੋਂ ਬਾਅਦ?
79 ਕਿੰਨਾ ਆਉਂਦਾ?
ਨਾ ਨਾ, 39 ਤੋਂ ਬਾਅਦ ਦੱਸ।
38।
38, 37, ਚੱਲ, ਚੱਲ ਅੱਗੇ ਨੂੰ। ਇੰਗਲਿਸ਼ ਚ ਆਉਂਦੀ ਹੈ, ਇੰਗਲਿਸ਼ ਚ? 39 ਤੋਂ ਚੱਲ ਫਿਰ।
39 ਤੋਂ ਸੁਣਾ ਦੇ।
ਇਹ ਦੋਹੇ ਰਸ਼ੀਅਨ ਟੈਂਕ ਪੂਰੇ ਖਤਰਨਾਕ ਨੇ ਪੜ੍ਹਾਈ ਵਾਲੇ ਮਾਮਲੇ 'ਚ ਤਾਂ ਇਹ। ਚੱਲ ਕੋਈ ਨਹੀਂ ਪੁੱਤ, ਤੂੰ ਮੱਲ ਬਣ ਜਾਣਾ, ਤੈਨੂੰ ਪੜ੍ਹਾਈ ਵਾਲਾ ਕੋਈ ਊੜਾ ਆੜਾ ਤਾਂ ਨਹੀਂ ਆਉਂਦਾ? ਨਹੀਂ ਆਉਂਦਾ ਊੜਾ, ਤੈਨੂੰ ਪਤਾ ਵੀ ਨਹੀਂ ਹੋਣਾ ਕਿਹਨੂੰ ਕਹਿੰਦੇ ਨੇ।
ਜਿਹਨੂੰ ਛਿੰਝ 10 10 ਇਕੱਠੇ ਹੋ ਗਏ ਨੇ ਘਰੇ।
ਸੱਸਾ ਕੀ ਹੁੰਦਾ? ਸੱਸਾ ਸੰਤਰਾ, ਪੱਪਾ ਪਤੰਗ,
ਲੱਲਾ ਲਾਟੂ।
ੜੜਾ ਰਸ਼ੀਅਨ ਟੈਂਕ।
ਹੈ ਵਿੱਕੀ ਬਾਈ।
ਹਾਹਾ ਹਾਥੀ। ਉਹ ਇਹ ਵੀ ਪੜ੍ਹਾਈ 'ਚ ਮੈਂ ਕਹਿੰਦਾ ਇਹੋ ਜਿਹੀ ਲੱਖੀ, ਛੋਟੇ ਰਸ਼ੀਅਨ ਟੈਂਕ ਵਾਂਗ।
ਮੈਡਮਾਂ ਤਾਂ ਡਰ ਕੇ ਪਾਸ ਕਰਦੀਆਂ ਨੇ।
ਇਹਨੂੰ ਡਰ ਕੇ ਪਾਸ ਕਰਦੀਆਂ ਨੇ। ਅੱਛਾ, ਅੱਛਾ, ਖੁਸ਼ ਹੋ ਗਿਆ ਸਾਲਾ ਵੇ, ਮੈਡਮਾਂ ਦੇ ਨਾਂ ਤੇ ਕਿੰਨਾ ਖੁਸ਼ ਹੋਇਆ।
ਤਾਂ ਹੁਣ ਮੈਡਮਾਂ ਨੂੰ ਡਰ ਕੇ ਪਾਸ ਕਰਦੇ ਆ, ਕਿਤੇ ਸਾਲਾ ਪੱਟੀ ਨਾ ਲੱਗ ਜਾਵੇ।
ਹਾਂ, ਸਹੀ ਗੱਲ ਆ, ਇਹ ਕਹਿੰਦਾ ਭਲਵਾਨ ਬੰਦਾ।
ਕਚਹਿਰੀ ਲਾ ਕੇ ਚੱਕ ਲਵੇ।
ਇਹਨੂੰ 12ਵੀਂ ਤੱਕ ਦੇ।
ਅੱਛਾ, ਬਸ ਹੁਣ ਸੋਸ਼ਲ ਮੀਡੀਆ ਤੇ, ਹੁਣ ਇੰਸਟਾਗ੍ਰਾਮ ਤੇ, ਹੁਣ ਇਹਨੂੰ ਬਾਹਰ ਵੀ ਛੱਡ, ਅਮਰੀਕਾ ਤੱਕ ਬੰਦੇ ਜਾਣਨ ਲੱਗ ਗਏ ਇਹਨੂੰ ਹੁਣ।
ਇਹਨੂੰ ਆਈ ਗੋ ਵੀਰੇ।
ਮੈਡਮਾਂ ਡਰਦੀਆਂ ਨੇ, ਹੈਂ, ਵੀ ਕਿਤੇ ਹੋਰ ਨਾ ਫੜ ਕਿਤੇ ਹੋਰ ਕਿਤੇ ਕੈਂਚੀ ਮਾਰ ਦੇਵੇ, ਹੈਂ।
ਕੇ ਚੱਕ ਲੈਣਾ ਹੋਵੇ।
ਕਿਤੇ ਮੋੜਾ ਮਾਰ ਦੇਵੇ।
ਡੰਡਾ ਨਹੀਂ ਫੇਰਦੀਆਂ ਤੇਰੇ? ਕਰਦਾ ਸਿਫਾਰਸ਼ ਥੋੜ੍ਹੀ ਮੈਡਮ ਜੀ ਨੂੰ, ਮੈਡਮ ਜੀ ਕੋਈ ਚੱਕਰ ਨਹੀਂ, ਮਾੜਾ ਪੜ੍ਹਾਇਆ ਕਰੋ ਉਹਨੂੰ।
ਜੇ ਇਹਨੂੰ ਛਿੰਝ ਤੇ ਕਿਤੇ 10 10 ਨੂੰ ਮਿਲ ਗਏ, ਸਾਰੀ ਰਾਤ ਗਿਣਤੀ ਲੰਘ ਜਾਣੀ ਆ।
ਸਾਰੀ ਰਾਤ, ਸਹੀ ਗੱਲ। ਇਹ ਬਾਈ, ਇਹ ਵੀ ਉਹੋ ਜਿਹਾ ਹੀ ਹੈ, ਮੈਂ ਤਾਂ ਕਿਹਾ ਕਿਤੇ ਪੜ੍ਹਾਈ ਨੂੰ ਇਹ ਠੀਕ ਹੈ।
ਜਾਂ ਮਾਰ ਗੁਲਾਮ ਆ।
ਇਹ ਭਾਈ ਉਹ ਰਸ਼ੀਅਨ ਟੈਂਕ ਵੀ ਇਹੋ ਜਿਹਾ ਸੀਗਾ, ਇਹ ਰੂਸੀ ਟੈਂਕ।